ਅਸੀਂ ਇਸ ਵੇਲੇ ਖੜੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੁਰਜ ਮਹਿਮਾ ਵਿਖੇ, ਜਿੱਥੇ ਪਿੰਡ ਦੀ ਨਵੀਂ ਚੁਣੀ ਗਈ ਪੰਚਾਇਤ ਵੱਲੋਂ ਨਿਊਬੋਰਨ ਗਰਲਸ ਦੇ ਸਨਮਾਨ ਲਈ ਲੋਹੜੀ ਧੀਆਂ ਦੀ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਕੀ ਹੋਵੇਗਾ ਇਸ ਪ੍ਰੋਗਰਾਮ ਵਿੱਚ ਇਹਨਾਂ ਧੀਆਂ ਲਈ ਖਾਸ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਹਨ ਇਸ ਪ੍ਰੋਗਰਾਮ ਦੇ ਮੁੱਖ ਪ੍ਰਬੰਧਕ ਸਤਨਾਮ ਸਿੰਘ ਸੱਤਾ ਜੀ। ਹਾਂਜੀ ਸਤਨਾਮ ਜੀ, ਧੀਆਂ ਦੇ ਇਸ ਪ੍ਰੋਗਰਾਮ ਵਿੱਚ ਕੀ ਸਨਮਾਨਯੋਗ ਤੇ ਕੀ ਖਾਸ ਰੱਖਿਆ ਗਿਆ ਧੀਆਂ ਲਈ?
ਧੀਆਂ ਲਈ ਜੀ ਖਾਸ ਇਹੀ ਹੈ ਵੀ ਧੀਆਂ ਦੀ ਲੋਹੜੀ ਮਨਾ ਰਹੇ ਹਾਂ ਅਸੀਂ। ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਹੋ, ਇਸੇ ਤਰ੍ਹਾਂ ਕੁੜੀਆਂ ਦੀ ਲੋਹੜੀ ਵੀ ਮਨਾਓ, ਤਾਂ ਕਿ ਪਤਾ ਲੱਗੇ ਵੀ ਹੁਣ ਤੂੰ ਧੀਆਂ ਵੀ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹਨ। ਅਤੇ ਬਾਕੀ ਅਸੀਂ ਨਵਜੰਮੀਆਂ ਬੱਚੀਆਂ ਜਿਹੜੀਆਂ, ਉਹਨਾਂ ਦੇ ਸਨਮਾਨ ਲਈ ਵੀ ਇੱਥੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਹੈਗਾ।
ਸੱਤਾ ਜੀ, ਧੀਆਂ ਦੇ ਸਨਮਾਨ ਤੋਂ ਇਲਾਵਾ ਹੋਰ ਕੀ ਕੀ ਕੁਝ ਦੇਖਣ ਨੂੰ ਮਿਲੇਗਾ ਇਸ ਲੋਹੜੀ ਤੇ?
ਤੁਹਾਨੂੰ ਇਸ ਧੀਆਂ ਦੀ ਲੋਹੜੀ 'ਤੇ ਪੁਰਾਣੀ ਜਿਹੜੀ ਲੋਹੜੀਆਂ ਹੁੰਦੀਆਂ ਸੀ, ਉਸ ਦੇ ਪੁਰਾਣੇ ਰੰਗ ਦੇਖਣ ਨੂੰ ਮਿਲਣਗੇ, ਜਿਵੇਂ ਪੁਰਾਣੇ ਲੋਕ ਬੋਲੀਆਂ, ਹੋਰ ਵੀ ਬਹੁਤ ਕੁਛ ਦੇਖਣ ਨੂੰ ਮਿਲੂਗਾ ਤੁਹਾਨੂੰ।
ਸੱਤਾ ਜੀ, ਜਿਵੇਂ ਪੁਰਾਣੇ ਜ਼ਮਾਨੇ ਸਿਰਫ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ ਨਾ, ਤੇ ਹੁਣ ਧੀਆਂ ਦੀ ਲੋਹੜੀ ਵੀ ਮਨਾਈ ਜਾਣ ਲੱਗੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਲੋਕ ਕਿੰਨੇ ਕੁ ਅਵੇਅਰ ਹੋ ਰਹੇ ਆ, ਕੁਝ ਲੋਕਾਂ ਦੀ ਸੋਚ ਬਦਲੀ ਜਾਂ ਸਿਰਫ ਇੱਕ ਡਰਾਮੇ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ?
ਨਹੀਂ ਜੀ, ਇਹ ਡਰਾਮਾ ਨਹੀਂ ਹੈ। ਇਸ ਨਾਲ ਲੋਕਾਂ ਦੀ ਸੋਚ ਬਹੁਤ ਬਦਲੂਗੀ, ਬਹੁਤ ਫਰਕ ਪਊਗਾ ਲੋਕਾਂ ਦੀ ਸੋਚ ਦਾ। ਲੋਕਾਂ ਨੂੰ ਪਤਾ ਲੱਗੂਗਾ ਵੀ ਹਾਂ, ਜਿਵੇਂ ਅਸੀਂ ਮੁੰਡਿਆਂ ਦੀ ਖੁਸ਼ੀ ਮਨਾਉਂਦੇ ਹਾਂ, ਮੁੰਡੇ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚੇ ਹੋਏ, ਉਸੇ ਤਰ੍ਹਾਂ ਕੁੜੀਆਂ ਵੀ ਕਿਸੇ ਕੋਲੋਂ ਘੱਟ ਨਹੀਂ ਹੈ। ਕੁੜੀਆਂ ਵੀ ਬਹੁਤ ਤਰੱਕੀ ਕਰ ਗਈਆਂ, ਬਹੁਤ ਬਹੁਤ ਉੱਚੇ ਅਹੁਦਿਆਂ 'ਤੇ ਪਹੁੰਚ ਚੁੱਕੀਆਂ। ਜਿਸ ਤਰ੍ਹਾਂ ਹੁਣ ਤੁਹਾਡੇ 'ਤੇ ਹੀ ਲਾ ਲਓ, ਰਿਪੋਰਟਰ ਬਣੇ ਆ, ਕੋਈ IPS officer ਬਣ ਗਈਆਂ। ਇਸ ਤਰ੍ਹਾਂ ਬਹੁਤ ਫਰਕ ਪਊਗਾ ਲੋਕਾਂ ਦੀ ਸੋਚ 'ਚ।
ਸਾਡੇ ਨਾਲ ਇਸ ਸਮੇਂ ਮੌਜੂਦ ਹਨ ਕੁਝ ਔਰਤਾਂ, ਜਿਨ੍ਹਾਂ ਤੋਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਪਿਛਲੇ ਜ਼ਮਾਨੇ 'ਚ ਲੋਹੜੀ ਕਿਸ ਤਰ੍ਹਾਂ ਮਨਾਈ ਜਾਂਦੀ ਸੀ ਤੇ ਹੁਣ 'ਚ ਕੀ ਫਰਕ ਹੈ। ਹਾਂਜੀ, ਤੁਸੀਂ ਇਹ ਦੱਸੋ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ, ਲੋਹੜੀ ਕਿਸ ਤਰ੍ਹਾਂ ਮਨਾਉਂਦੇ ਸੀ?
ਪਹਿਲਾਂ ਜੀ ਅਸੀਂ ਪਾਥੀਆਂ ਮੰਗ ਕੇ ਲਿਆਉਂਦੇ ਸੀ ਘਰਾਂ ਚੋਂ, ਮੰਗ ਕੇ ਫਿਰ ਅਸੀਂ ਸਾਰੇ ਰਲ ਕੇ ਲੋਹੜੀ ਮਨਾਉਂਦੇ ਸੀ, ਗੀਤ ਗਾਉਂਦੀਆਂ ਸੀ, ਲੋਹੜੀ ਵੰਡਦੇ ਸੀ।
ਹਾਂਜੀ, ਤੁਸੀਂ ਦੱਸੋ, ਤੁਸੀਂ ਜਦੋਂ ਛੋਟੇ ਸੀ ਤੁਸੀਂ ਕਿਵੇਂ ਸੈਲੀਬ੍ਰੇਟ ਕਰਦੇ ਸੀ?
ਅਸੀਂ ਪਹਿਲਾਂ ਸਵੇਰੇ ਉੱਠ ਕੇ ਨਹਾ ਧੋ ਕੇ ਫਿਰ ਸਾਰੇ ਮੁੰਡੇ ਕੁੜੀਆਂ ਇਕੱਠੇ ਹੋ ਕੇ ਰਲ ਕੇ ਲੋਹੜੀ ਮੰਗਣ ਜਾਂਦੇ, ਪਾਥੀਆਂ ਮੰਗ ਕੇ ਲੈ ਕੇ ਆਉਂਦੇ। ਫਿਰ ਸ਼ਾਮ ਨੂੰ ਅਸੀਂ ਲੋਹੜੀ ਪਾਉਂਦੇ, ਫਿਰ ਅਸੀਂ ਸ਼ਰਾਰਤਾਂ ਵੀ ਕਰਦੇ ਕੁਛ ਕੁ ਵੀ ਜਿਵੇਂ ਦੂਸਰਿਆਂ ਦੀ ਲੋਹੜੀ ਤੋਂ ਜਾ ਕੇ ਪਾਥੀਆਂ ਚੱਕ ਕੇ ਲੈ ਕੇ ਆਉਂਦੇ ਹੁੰਦੇ ਸੀਗੇ ਅਸੀਂ। ਫਿਰ ਬਸ ਇਕੱਠੇ ਲੋਹੜੀ ਜਲਾ ਲੈਂਦੇ ਅਤੇ ਹੱਸਦੇ ਖੇਡਦੇ ਗੀਤ ਗਾਉਂਦੇ ਸੀਗੇ, ਇਕੱਠੇ ਰਲ ਮਿਲ ਕੇ ਰਹਿੰਦੇ ਸੀਗੇ। ਅੱਜ ਕੱਲ੍ਹ ਦੀ ਜਿਹੜੀ ਲੋਹੜੀ ਹੈ ਜੀ, ਉਹ ਸਟੇਜੀ ਤਾਂ ਤੌਰ 'ਤੇ ਬਸ ਹੋ ਕੇ ਰਹਿ ਗਈ ਹੈ, ਕਿਉਂਕਿ ਪਹਿਲਾਂ ਅਸੀਂ ਢੋਲ 'ਤੇ ਭੰਗੜੇ ਵਗੈਰਾ ਪਾਉਂਦੇ ਹੁੰਦੇ ਸੀ। ਅੱਜ ਕੱਲ੍ਹ ਡੀਜੇ ਵਗੈਰਾ ਤੱਕ ਹੀ ਸੀਮਿਤ ਰਹਿ ਗਿਆ ਬਸ ਸਾਰਾ ਕੁਛ।
ਅਤੇ ਇਹੀ ਫਰਕ ਹੈ ਜੀ ਪੁਰਾਣੇ ਜ਼ਮਾਨੇ ਅਤੇ ਹੁਣ ਦੇ ਜ਼ਮਾਨੇ।
ਹਾਂਜੀ, ਤੁਸੀਂ ਇਹ ਦੱਸੋ ਕਿ ਜਦੋਂ ਪਹਿਲਾਂ ਲੋਹੜੀ ਮਨਾਈ ਜਾਂਦੀ ਸੀ ਉਦੋਂ ਕੀ ਫਰਕ ਸੀ ਤੇ ਹੁਣ ਤੁਹਾਨੂੰ ਕੀ ਚੇਂਜ ਦੇਖਣ ਲਈ ਮਿਲ ਰਿਹਾ?
ਜਦੋਂ ਪਹਿਲਾਂ ਲੋਹੜੀ ਮਨਾਈ ਜਾਂਦੀ ਸੀ, ਉਦੋਂ ਜ਼ਿਆਦਾਤਰ ਬੇਟੇ ਦੀ ਲੋਹੜੀ ਹੀ ਮਨਾਈ ਜਾਂਦੀ ਸੀ, ਧੀਆਂ ਦੀ ਲੋਹੜੀ ਨਹੀਂ ਮਨਾਈ ਜਾਂਦੀ ਸੀ। ਹੁਣ ਧੀਆਂ ਦੀ ਵੀ ਲੋਹੜੀ ਮਨਾਈ ਜਾਂਦੀ ਹੈ। ਧੀਆਂ ਦੇ ਜਨਮ 'ਤੇ ਦਿਨ 'ਤੇ ਵੀ ਖੁਸ਼ੀ ਮਨਾਈ ਜਾਂਦੀ ਹੈਗੀ ਹੈ। ਉਹਦੇ ਵਿੱਚ ਕਾਫੀ ਵੀ ਨੱਚਦੇ ਗਾਉਂਦੇ ਆ। ਜਿਵੇਂ ਪਹਿਲਾਂ ਵੀ ਬੋਆਏ ਦੀ ਵੀ ਲੋਹੜੀ ਮਨਾਉਂਦੇ ਸੀਗੇ, ਉੱਦਾਂ ਹੀ ਹੁਣ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ।
ਹਾਂਜੀ, ਜਿਵੇਂ ਹਰ ਇੱਕ ਜਗ੍ਹਾ ਤੇ ਮਨਾਈ ਜਾ ਰਹੀ ਹੈ ਅੱਜ ਕੱਲ੍ਹ ਧੀਆਂ ਦੀ ਲੋਹੜੀ, ਤਾਂ ਤੁਹਾਨੂੰ ਕੀ ਲੱਗਦਾ ਕਿ ਲੋਕ ਅਵੇਅਰ ਹੋ ਰਹੇ ਜਾਂ ਨਹੀਂ, ਜਾਂ ਫਿਰ ਇੱਕ ਦੂਸਰੇ ਦੇ ਦੇਖਾ ਦੇਖੀ ਕਰ ਰਹੇ ਆ?
ਹਾਂਜੀ, ਕਾਫੀ ਹੱਦ ਤੱਕ ਅਵੇਅਰ ਹੋ ਰਹੇ ਆ ਅਤੇ ਇਹ ਧੀਆਂ ਦਾ ਹੁਣ ਬਹੁਤ ਜ਼ਿਆਦਾ ਵੀ ਫਰਕ ਨਹੀਂ ਸਮਝਦੇ। ਪਹਿਲਾਂ ਕਾਫੀ ਫਰਕ ਸਮਝਦੇ ਸੀਗੇ ਅਤੇ ਵੀ ਹੁਣ ਕਾਫੀ ਲੋਕ ਅਵੇਅਰ ਹੋ ਰਹੇ ਆ ਇਸ ਚੀਜ਼।
Thank you. ਸਾਡੇ ਨਾਲ ਮੌਜੂਦ ਹਨ ਕੁਝ ਬਜ਼ੁਰਗ ਔਰਤਾਂ, ਜਿਨ੍ਹਾਂ ਤੋਂ ਸੁਣਦੇ ਹਾਂ ਪੁਰਾਣੀ ਲੋਹੜੀ ਤੇ ਗਾਏ ਜਾਣ ਵਾਲੇ ਗੀਤ। ਤੁਸੀਂ ਸੁਣਾਓ।
ਤੇਰਾ ਲੰਮਣਾ ਜਾਵੇੜਾ ਵੇ ਬਾਬਲ, ਮੈਨੂੰ ਕੱਤ ਲੈਣ ਦੇ, ਤੇਰਾ ਲੰਮੜਾ ਜਾਵੇੜਾ ਵੇ ਬਾਬਲ, ਮੈਨੂੰ ਕੱਤ ਲੈਣ ਦੇ।
ਚਲੋ।
ਤੇਰਾ ਲੰਮਣਾ ਜਾਵੇੜਾ ਵੇ ਬਾਬਲ, ਸਾਨੂੰ ਕੱਤ ਲੈਣ ਦੇ, ਤੇਰਾ ਲੰਮਣਾ ਜਾਵੇੜਾ ਵੇ ਬਾਬਲ, ਸਾਨੂੰ ਕੱਤ ਲੈਣ ਦੇ। ਇੱਥੇ ਕੱਤਣ ਕਤਣ ਨੋਹਾਨੀ ਧੀਏ ਕਰ ਜਾ ਆਪਣੇ ਤੇ, ਕਤਣ ਨੋਹਾਨੀ ਧੀਏ ਕਰ ਜਾ ਆਪਣੇ, ਲੰਮੀਏ ਨੀ ਲੰਜੀਏ ਲਾਲ ਕੰਜੂਰੇ, ਕੀਨੇ ਵਾਰੀ ਟੋਲੇ ਨੀ ਦੂਰੇ। ਬਾਬੁਲ ਮੇਰੇ ਦੇਸਾਂ ਦਾ ਰਾਜਾ, ਉਹਨੇ ਵਾਰੀ ਟੋਲੇ ਨੀ ਦੂਰੇ।
ਸੁਖਮਨਦੀਪ ਕੌਰ ਪੁੱਤਰੀ ਗੋਰਾ ਸਿੰਘ।
ਹਾਂਜੀ, ਸਾਹਮਣੇ ਦੇਖ ਕੇ, ਸਾਹਮਣੇ।
ਕਰਮਵੀਰ ਕੌਰ ਪੁੱਤਰੀ ਗੁਰਸੇਵਕ ਸਿੰਘ।
ਕਿਰਨਦੀਪ ਕੌਰ ਪੁੱਤਰੀ ਰਣਜੀਤ ਸਿੰਘ।
ਸਰ, ਤੁਸੀਂ ਲੋਹੜੀ ਧੀਆਂ ਦੀ ਪ੍ਰੋਗਰਾਮ ਵਿੱਚ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ?
ਇਲਾਕੇ ਦੇ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਜਿਹੜਾ ਪਹਿਲਾਂ ਆਪਣੇ ਧੀ ਤੇ ਪੁੱਤ ਦੇ ਵਿੱਚ ਫਰਕ ਸਮਝਿਆ ਜਾਂਦਾ ਸੀਗਾ, ਉਹ ਹੁਣ ਫਰਕ ਨਹੀਂ ਰਿਹਾ। ਪੜ੍ਹਾਈ ਲਿਖਾਈ ਦਾ ਜ਼ਮਾਨਾ ਹੈਗਾ, ਧੀਆਂ ਵੀ ਪੁੱਤਾਂ ਨਾਲੋਂ ਉੱਪਰ ਉੱਠ ਕੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀਆਂ ਹੈ। ਮਤਲਬ ਤੁਸੀਂ ਦੇਖਿਆ ਹੀ ਹੋਣਾ ਹੈ, ਅੱਜ ਕੱਲ੍ਹ ਲੜਕੀਆਂ ਪੜ੍ਹ ਕੇ ਕੋਈ ਡੀਸੀ ਲੱਗੇ ਹੋਏ ਆ, ਕੋਈ ਐਸਐਸਪੀ ਲੱਗਿਆ ਹੈ, ਸਾਡੇ ਪੁਲਿਸ ਅਫਸਰ ਵੀ ਹੈ, ਸਬ ਇੰਸਪੈਕਟਰ ਲੜਕੀਆਂ ਭਰਤੀ ਹੋਈਆਂ, ਹੋਰ ਵੀ ਵੱਖ-ਵੱਖ ਖੇਤਰਾਂ 'ਚ ਲੜਕੀਆਂ ਨੇ ਬਹੁਤ ਮੱਲਾਂ ਮਾਰੀਆਂ। ਸੋ ਮਤਲਬ ਮੈਂ ਤਾਂ ਸਾਰੇ ਸਮਾਜ ਨੂੰ ਇਹੀ ਸੰਦੇਸ਼ ਦੇਵਾਂਗਾ ਵੀ ਜਿਹੜਾ ਧੀ ਜੰਮਣ ਤੇ ਦੁੱਖ ਨਾ ਮਹਿਸੂਸ ਕਰੋ, ਉਹਨੂੰ ਪੁੱਤ ਦੇ ਬਰਾਬਰ ਸਮਝੋ। ਇਹ ਨਹੀਂ ਪਤਾ ਪੁੱਤ ਨਾਲੋਂ ਵੱਧ ਕੇ ਧੀ ਨੇ ਮਾਂ ਪਿਓ ਦਾ ਨਾਂ ਰੋਸ਼ਨ ਕਿੱਥੇ ਜਾ ਕੇ ਕਰਨਾ ਹੈਗਾ, ਕਿਸ ਉਹਨੇ ਬੁਲੰਦੀਆਂ ਤੇ ਪਹੁੰਚਣਾ ਹੈਗਾ। ਮੇਰਾ ਤਾਂ ਇਹੀ ਸੰਦੇਸ਼ ਹੈ ਵੀ ਧੀ ਤੇ ਪੁੱਤ ਦਾ ਵਿਤਕਰਾ ਜਿਹੜਾ ਉਹ ਖਤਮ ਕੀਤਾ ਜਾਵੇ।
ਹਾਂਜੀ, ਕੁਝ ਸਾਲ ਪਹਿਲਾਂ ਪੰਜਾਬ ਭਰੂਣ ਹੱਤਿਆ ਦੇ ਮਾਮਲੇ 'ਚ ਸਭ ਤੋਂ ਅੱਗੇ ਸੀ ਤੇ ਹੁਣ ਕਾਫੀ ਫਰਕ ਪੈ ਚੁੱਕਿਆ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਾਨੂੰਨ ਦੀ ਸਖਤਾਈ ਕਾਰਨ ਹੋਇਆ ਜਾਂ ਫਿਰ ਲੋਕਾਂ ਦੀ ਅਵੇਅਰਨੈਸ ਨਾਲ?
ਨਹੀਂ, ਦੇਖੋ, ਕੁਛ ਤਾਂ ਕਾਨੂੰਨ ਦੀ ਸਖਤੀ ਕਰਕੇ ਹੋਇਆ ਹੈਗਾ, ਮਤਲਬ ਵਿੱਚ ਹਜੇ ਵੀ ਕੁਛ ਥੋੜ੍ਹਾ ਬਹੁਤਾ ਵਿੱਚ ਮਾੜੇ ਅਨਸਰ ਹੁੰਦੇ ਆ ਜਿਹੜੇ ਮਤਲਬ ਉਹ ਕਾਨੂੰਨ ਤੋਂ ਡਰਦੇ ਹੋਏ ਉਸ ਦਾ, ਪਰ ਪਹਿਲਾਂ ਨਾਲੋਂ ਇਸ ਚੀਜ਼ ਦਾ ਬੜਾ ਫਰਕ ਹੈ। ਸਮਾਜ ਹੁਣ ਪੜ੍ਹਿਆ ਲਿਖਿਆ, ਪਹਿਲਾਂ ਅਨਪੜ੍ਹਤਾ ਸੀ। ਉਸ ਚੀਜ਼ ਦਾ ਸਭ ਤੋਂ ਵੱਡਾ ਮਤਲਬ ਪੜ੍ਹਾਈ ਲਿਖਾਈ ਦਾ ਬਹੁਤ ਫਰਕ ਪਿਆ ਹੈਗਾ। ਲੋਕ ਸਮਝਣ ਲੱਗ ਪਏ ਹੈ ਵੀ ਜੇ ਧੀ ਨੂੰ ਵੀ ਚੰਗੀ ਅਸੀਂ ਪਰਵਰਿਸ਼ ਕਰਾਂਗੇ, ਚੰਗੀ ਪੜ੍ਹਾਈ ਦੇਵਾਂਗੇ, ਤਾਂ ਉਹ ਵੀ ਸਾਡਾ ਨਾਮ ਰੋਸ਼ਨ ਕਰੂਗੀ। ਮਤਲਬ ਪੁੱਤ ਤੋਂ ਵੱਧ ਕੇ ਉਹ ਕਹਿੰਦੇ ਆ ਨਾ ਜੀ, ਮਤਲਬ ਕਹਾਵਤ ਬਣੀ ਹੈ, ਦੁੱਖ ਵੰਡਾਉਂਦੀਆਂ ਧੀਆਂ ਤੇ ਪੁੱਤ ਬਣਾਉਂਦੇ ਜ਼ਮੀਨਾਂ। ਮਤਲਬ ਜ਼ਮੀਨਾਂ 'ਚ ਉਹ ਗੱਲਾਂ ਨਹੀਂ ਰਹੀਆਂ ਹੁਣ ਵੀ ਧੀਆਂ ਮਤਲਬ ਨਾ ਤਾਂ ਜਾਇਦਾਦ ਵਾਲੇ ਪਾਸੇ ਜਾਂਦੀਆਂ, ਮਤਲਬ ਮਾਂ ਪਿਓ ਦੀ ਚੰਗੀ ਸੇਵਾ ਕਰਦੀ ਹੈ। ਮੈਂ ਦੇਖਿਆ ਵੀ ਹਜੇ ਪੁੱਤ ਤਾਂ ਕੋਈ ਨਾ ਕੋਈ ਕਿਸੇ ਟਾਈਮ ਕਿਤੇ ਮਾਂ ਪਿਓ ਦੇ ਅੱਗੇ ਕੋਈ ਬਾਗੀ ਹੋ ਜੂ ਜਾਂ ਕੇ ਬੋਲ ਪਊ, ਪਰ ਧੀ ਹਰ ਸੁੱਖ ਦੇ ਵਿੱਚ ਤਾਂ ਖੜਦੀ ਖੜਦੀ ਹੈ, ਦੁੱਖ 'ਚ ਉਦੋਂ ਵੱਧ ਕੇ ਪੁੱਤ ਨਾਲੋਂ ਵੱਧ ਕੇ ਉਹ ਆਪਦੇ ਮਾਂ ਪਿਓ ਦਾ ਦਰਦ ਮਹਿਸੂਸ ਕਰਦੀ ਹੈ। ਸੋ ਮੈਂ ਤਾਂ ਇਹੀ ਕਹੂੰਗਾ ਵੀ ਮਤਲਬ ਲੜਕੀਆਂ ਨੂੰ ਪੁੱਤਾਂ ਨਾਲੋਂ ਵੀ ਉੱਚਾ ਦਰਜਾ ਦੇਣਾ ਚਾਹੀਦਾ।
ਲੋਹੜੀ ਦਾ ਪ੍ਰੋਗਰਾਮ ਹੁਣ ਚੱਲ ਰਿਹਾ ਪੂਰੇ ਜ਼ੋਰਾਂ ਸ਼ੋਰਾਂ ਤੇ, ਤੇ ਹੁਣ ਲੈਣੇ ਹਾਂ ਬਜ਼ੁਰਗ ਔਰਤਾਂ ਦੇ ਗਿੱਧੇ ਦਾ ਨਜ਼ਾਰਾ।
ਜਿੰਨਾਂ ਨੂੰ ਰੱਬ ਦੇਵੇ ਬਾਲ ਕੇ, ਗਿੱਠ ਗਿੱਠ ਚੜ ਗਈ ਲਾਲੀ। ਜਿੰਨਾ ਤੋਂ ਰੱਬ ਦੇ ਕੇ ਖੋਲੇ, ਉੱਡ ਗਈ ਮੱਥੇ ਦੀ ਲਾਲੀ। ਲਿਖਦੀ ਪਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਪਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਪਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ, ਲਿਖਦੀ ਪਿਓ ਮਾਤਾ ਪੁੱਤਰਾਂ ਬਾਝ ਕਰ ਖਾਲੀ। ਵੀਰਾ ਵੇ ਮੁਰੱਬੇ ਵਾਲਿਆ ਸੀ ਬਿਨਾ ਹੱਥ ਖਾਲੀ, ਵੀਰਾ ਵੇ ਮੁਰੱਬੇ ਵਾਲਿਆ ਯਾਰ ਸੀ ਬਿਨਾ ਹੱਥ ਖਾਲੀ, ਵੀਰਾ ਵੇ ਮੁਰੱਬੇ ਵਾਲਿਆ।
ਅੱਜ ਤੁਸੀਂ ਗਾ ਲਓ, ਅੱਜ ਗਾਓ ਗਾਓ।
ਪੁਰ ਜਾ ਕੇ
ਹਲੇ ਭਾਈ ਕਿਸੇ ਬੱਚੇ ਦੀ ਟੋਪੀ ਰਹਿ ਗਈ ਤੇ ਟੋਪੀ ਲੈ ਜਾਓ ਆਪਦੀ।
ਲਾ ਚੱਲੇ।
ਰੇਤਾ ਬੰਨ ਕੇ ਪੰਜੀਰੀ ਆਵੇ, ਤੇਰਾ ਜੱਸ ਗਾਵਾਂ ਵੀਰ ਨਾ। ਰੇਤਾ ਬੰਨ ਕੇ ਪੰਜੀਰੀ ਆਵਾਂ, ਤੇਰਾ ਜੱਸ ਗਾਈ ਵੀਰ ਨਾ। ਲੱਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੱਗ ਦੀ ਬਾਬੋ, ਲੱਗੇ ਤੋਂ ਪਿਆਰੀ ਨੀ ਜੱਗ ਦੀ ਬਾਬੋ।
ਚਲੋ ਗਾਓ ਗਾਓ ਗਾਓ।
ਰੜ ਕੇ ਰੜ ਕੇ ਵੇ ਟੁੱਟੀ ਮੰਜੀ ਤੇ ਪੈਣ ਵਿੱਚ ਲੜ ਪਏ ਵੇ। ਕੁੰਡਾ ਕੁੰਡਾ ਤੇ ਵੈਂਦਾ, ਅੱਡੀਆਂ ਦੀ ਮੈਲ ਨਾ ਲਾਉਂਦਾ ਨੀ, ਮੁੰਡਾ ਰੰਨਾ ਪਸੰਦ ਨਾ ਲਿਆਉਂਦਾ ਨੀ, ਮੁੰਡਾ ਰੰਨਾ।
ਰਾਂਝਾ ਹੋਵੇ ਨੀ ਦੁੱਖਾਂ ਦਾ ਸੀਰੀ, ਗੋਰੇ ਦਾ ਕੀ ਰੂਪ ਜੱਟਣਾ। ਰਾਂਝਾ ਹੋਵੇ ਨੀ ਦੁੱਖਾਂ ਦਾ ਸੀਰੀ, ਗੋਰੇ ਦਾ ਕੀ ਰੂਪ ਜੱਟਣਾ।
ਇੱਕ ਨਨਾਣੇ ਤੂੰ ਪਿਆਰੀ, ਦੂਜਾ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਅੱਖਾਂ ਚੋਂ ਬਹਾਉਂਦਾ ਨੀਰ ਨੀ, ਜਦ ਗੱਲਾਂ ਕਰਦਾ ਅੱਖਾਂ ਚੋਂ ਬਹਾਉਂਦਾ ਨੀਰ ਨੀ, ਜਦ ਗੱਲਾਂ ਕਰਦਾ ਅੱਖਾਂ।
ਹਾਂਜੀ, ਇਹ ਸੀ ਪਿੰਡ ਬੁਰਜ ਮਹਿਮਾ ਦੀ ਪੰਚਾਇਤ ਵੱਲੋਂ ਕਰਵਾਏ ਗਏ ਲੋਹੜੀ ਧੀਆਂ ਦੀ ਪ੍ਰੋਗਰਾਮ ਦੇ ਵੱਖੋ ਵੱਖਰੇ ਰੰਗ, ਜੋ ਧੀਆਂ ਦੇ ਮਾਨ ਸਨਮਾਨ ਨੂੰ ਹੋਰ ਉੱਚਾ ਚੁੱਕਣ ਲਈ ਇੱਕ ਸ਼ਲਾਘਾਯੋਗ ਕਦਮ ਹੈ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਜੈਸਮੀਨ ਡੱਲਾ, Punjab Talk, ਬਠਿੰਡਾ।